ਗੁਰੂ ਗ੍ਰੰਥ ਸਾਹਿਬ ਦਾ ਅਸਲੀ ਸਤਕਾਰ ਪਤਾ ਕੀ ਹੁੰਦਾ? ਗੁਰੂ ਗ੍ਰੰਥ ਸਾਹਿਬ ਦਾ ਅਸਲੀ ਸਤਕਾਰ ਜਿਹੜਾ ਹੈ ਨਾ, ਉਹ ਇਹ ਹੈ ਕਿ ਜੋ ਗੁਰੂ ਜੀ ਕਹਿੰਦੇ ਨੇ ਉਸ ਗੱਲ ਨੂੰ ਮੰਨੀਏ। ਕਿਉਂ ਜੀ, ਇਸ ਗੱਲ ਨਾਲ ਆਪਾਂ ਸਹਿਮਤ ਹਾਂ? ਹੁਣ ਸਾਡੇ ਘਰ ਵਿੱਚ ਬੱਚਾ ਹੋਵੇ, ਵੈਸੇ ਸਾਡਾ ਬੜਾ ਸਤਿਕਾਰ ਕਰਦਾ ਹੋਵੇ, ਸਾਡੇ ਪੈਰੀ ਹੱਥ ਵੀ ਲਾਉਂਦਾ ਹੋਵੇ, ਸਾਨੂੰ ਫਤਿਹ ਵੀ ਬੁਲਾਉਂਦਾ ਹੋਵੇ, ਰੋਜ਼ਾਨਾ ਸਾਡੇ ਗਲ 'ਚ ਫੁੱਲਾਂ ਦਾ ਹਾਰ ਵੀ ਪਾ ਦਿੰਦਾ ਹੋਵੇ, ਲਓ, ਸਾਡੇ ਗਲ 'ਚ ਰੋਜ਼ਾਨਾ ਫੁੱਲਾਂ ਦਾ ਹਾਰ ਵੀ ਪਾ ਰਿਹਾ, ਸਾਨੂੰ ਬੜਾ ਸਤਿਕਾਰ ਕਰਦਾ ਹੈ। ਤੇ ਉਸ ਪੁੱਤ ਨੇ ਨਾ ਜਦੋਂ ਧਨ ਦੌਲਤ ਕਮਾਈ, ਵੱਡਾ ਹੋਇਆ, ਧਨ ਦੌਲਤ ਕਮਾਈ, ਆਪਣੇ ਮਾਂ ਪਿਓ ਨੂੰ ਹਰ ਤਰ੍ਹਾਂ ਦਾ ਐਸ਼ੋ ਆਰਾਮ ਦੇ ਦਿੱਤਾ। ਵੱਡੀ ਸਾਰੀ ਗੱਡੀ ਲੈ ਦਿੱਤੀ, ਵੱਡਾ ਸਾਰਾ ਘਰ ਬਣਾਤਾ, ਕਮਰੇ 'ਚ ਏਸੀ ਲਾਤਾ। ਪਹਿਲਾਂ ਕੁਝ ਨਹੀਂ ਸੀ, ਪਹਿਲਾਂ ਗਰੀਬ ਸੀ ਪਰਿਵਾਰ, ਪਰ ਪੁੱਤਰ ਨੇ ਤਰੱਕੀ ਕੀਤੀ, ਪੈਸਾ ਕਮਾਇਆ, ਆਪਣੇ ਮਾਂ ਪਿਓ ਨੂੰ ਬਥੇਰਾ ਕੁਝ ਲੈ ਕੇ ਦੇ ਦਿੱਤਾ। ਆਪਣੀ ਵੱਲੋਂ ਤੇ ਉਹਨੇ ਕਿਹਾ ਜੀ ਮੈਂ ਆਪਣੇ ਮਾਤਾ ਪਿਤਾ ਦਾ ਪੂਰਾ ਸਤਿਕਾਰ ਕਰਦਾ। ਇੱਕ ਦਿਨ ਪਤਾ ਕੀ ਹੋਇਆ? ਪਿਤਾ ਨੇ ਆਖਿਆ, ਪਿਤਾ ਕਹਿੰਦੇ, ਪੁੱਤਰ ਤੂੰ ਸਾਨੂੰ ਸਾਰਾ ਕੁਝ ਦਿੱਤਾ, ਬੜਾ ਚੰਗਾ ਲੱਗਾ ਮੈਨੂੰ, ਤੇਰੀ ਮਾਂ ਨੂੰ ਵੀ ਬੜਾ ਚੰਗਾ ਲੱਗਾ, ਹੁਣ ਸਾਡਾ ਵੀ ਕਹਿਣਾ ਮੰਨੇਗਾ? ਤੇਰੀ ਜਿਹੜੀ ਸੰਗਤ ਹੈ ਨਾ, ਉਹ ਸੰਗਤ ਚੰਗੀ ਨਹੀਂ ਹੈ। ਤੂੰ ਜਿਹੜੀ ਸੰਗਤ ਵਿੱਚ ਜਾ ਕੇ ਰੋਜ਼ਾਨਾ ਬਹਿਣਾ ਹੈ ਨਾ, ਉਹ ਸ਼ਰਾਬ ਪੀਣ ਵਾਲਿਆਂ ਦੀ ਸੰਗਤ ਹੈ, ਜੂਆ ਖੇਡਣ ਵਾਲਿਆਂ ਦੀ ਸੰਗਤ ਹੈ। ਤੂੰ ਸਾਨੂੰ ਇੰਨਾ ਕੁਝ ਦਿੱਤਾ, ਸਾਡਾ ਤੂੰ ਬੜਾ ਸਤਿਕਾਰ ਕਰਦਾ ਹੈ, ਤੇਰਾ ਧੰਨਵਾਦ ਹੈ, ਪਰ ਸਾਡੀ ਵੀ ਇੱਕ ਗੱਲ ਮੰਨ ਲੈ, ਅਸੀਂ ਤੇਰੇ ਮਾਂ ਪਿਓ ਆ, ਉਹਨਾਂ ਲੋਕਾਂ ਦੀ ਸੰਗਤ ਛੱਡ ਦੇ ਜਿਹੜੇ ਸ਼ਰਾਬ ਪੀਣ ਵਾਲੇ ਨੇ, ਉਹਨਾਂ ਲੋਕਾਂ ਦੀ ਸੰਗਤ ਛੱਡ ਦੇ ਜਿਹੜੇ ਜੂਆ ਖੇਡਣ ਵਾਲੇ ਨੇ, ਤੇਰਾ ਜੀਵਨ ਬਰਬਾਦ ਹੋ ਜਾਏਗਾ, ਸੰਗਤ ਛੱਡ ਦੇ ਉਹਨਾਂ ਦੀ। ਹੁਣ ਪੁੱਤਰ ਨੇ ਪਤਾ ਕੀ ਆਖਿਆ? ਕਹਿੰਦਾ, ਪਿਤਾ ਜੀ ਇੱਕ ਮਿੰਟ ਚੁੱਪ ਕਰੋ, ਤੁਹਾਨੂੰ ਸਾਰਾ ਕੁਝ ਦਿੱਤਾ ਹੋਇਆ ਨਾ, ਤੁਹਾਡੇ ਕੋਲ ਵੱਡਾ ਘਰ ਹੈ, ਕਮਰਾ ਤੁਹਾਡਾ ਵਧੀਆ, ਏਸੀ ਲੱਗਾ ਹੋਇਆ, ਗੱਡੀ ਵੱਡੀ ਹੈ, ਜਾਣ ਵਾਸਤੇ ਗੱਡੀ ਨੂੰ ਚਲਾਉਣ ਵਾਸਤੇ ਡਰਾਈਵਰ ਵੀ ਤੁਹਾਨੂੰ ਦਿੱਤਾ ਹੋਇਆ, ਹਰ ਤਰ੍ਹਾਂ ਦਾ ਐਸ਼ੋ ਆਰਾਮ ਤੁਹਾਡੇ ਕੋਲ ਹੈਗਾ ਹੈ ਨਾ, ਬਸ ਹੁਣ ਚੁੱਪ ਕਰਕੇ ਰਿਓ, ਮੈਨੂੰ ਕਹਿਣ ਦੀ ਲੋੜ ਨਹੀਂ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ। ਮੈਂ ਭਾਵੇਂ ਸ਼ਰਾਬ ਪੀਣ ਵਾਲਿਆਂ ਨਾਲ ਬਵਾਂ, ਮੈਂ ਭਾਵੇਂ ਜੂਆ ਖੇਡਣ ਵਾਲਿਆਂ ਦੇ ਕੋਲ ਜਾਵਾਂ, ਤੁਸੀਂ ਮੈਨੂੰ ਕੁਝ ਨਹੀਂ ਕਹਿਣਾ, ਮੈਂ ਜੋ ਮਰਜ਼ੀ ਕਰਾਂ, ਤੁਹਾਨੂੰ ਸਾਰਾ ਕੁਝ ਮਿਲ ਗਿਆ ਨਾ, ਚੁੱਪ ਕਰਕੇ ਬੈਠੇ ਰਹੋ। ਇਹ ਪੁੱਤਰ ਨੇ ਅੱਗਿਓਂ ਆਖਿਆ, ਵੈਸੇ ਕਹਿੰਦਾ ਹੈ ਮੈਂ ਸਤਿਕਾਰ ਬੜਾ ਕਰਦਾ, ਪਰ ਪਿਤਾ ਨੇ ਜਦੋਂ ਆਖਿਆ ਨਾ ਵੀ ਮੇਰਾ ਕਹਿਣਾ ਵੀ ਮੰਨ ਲੈ, ਤੇ ਕਹਿਣਾ ਮੰਨਣ ਵਾਸਤੇ ਤਿਆਰ ਪੁੱਤਰ ਨਹੀਂ ਹੋਇਆ। ਹੁਣ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਵੀ ਕੁਝ ਇਸੇ ਤਰ੍ਹਾਂ ਹੀ ਕਰਦੇ ਹਾਂ। ਸਤਿਕਾਰ ਉੱਪਰੋਂ ਉੱਪਰੋਂ ਤੇ ਸਾਰਾ ਆਪਾਂ ਕਰਦੇ ਪਏ ਹਾਂ, ਕਰ ਰਹੇ ਹਾਂ ਨਾ। ਅਸੀਂ ਗੁਰੂ ਪਾਤਸ਼ਾਹ ਨੂੰ ਆਖਿਆ, ਗੁਰੂ ਪਾਤਸ਼ਾਹ ਜੀ ਦੇਖੋ ਤੁਹਾਨੂੰ ਸੋਹਣਾ ਰੁਮਾਲਾ ਚੜਾ ਦਿੱਤਾ, ਬਾਕੀ ਤੇ 500 ਵਾਲਾ ਲਿਆਉਂਦੇ ਹੋਣੇ ਨੇ, ਮੈਂ 50,000 ਵਾਲਾ ਰੁਮਾਲਾ ਲੈ ਕੇ ਆਇਆ ਵਾਂ। ਦੂਜੇ ਤੇ ਜਿਹੜਾ ਚੰਦੋਆ ਲਾਉਂਦੇ ਹੋਣਗੇ ਨਾ, ਉਹਨਾਂ ਦਾ ਚੰਦੋਆ ਬੜਾ ਸਸਤਾ ਹੈ, ਵੇਖੋ ਲੱਖ ਰੁਪਏ ਵਾਲਾ ਚੰਦੋਆ ਲਾਤਾ। ਬਾਕੀਆਂ ਦੇ ਚੌਰ ਨੇ ਜਿਹੜੇ, ਉਹ ਤੇ ਕਿਸੇ ਨੇ ਵਧੀਆ ਨਹੀਂ ਚੜਾਇਆ ਹੋਣਾ, ਵੇਖੋ ਸੋਨੇ ਦੀ ਮੁੱਠੀ ਵਾਲਾ ਚੌਰ ਚੜਾਇਆ ਜੇ ਤੁਹਾਨੂੰ। ਤੁਹਾਡੇ ਗੁਰਦੁਆਰੇ ਵਿੱਚ ਵੇਖੋ ਫੁੱਲੀ ਏਅਰ ਕੰਡੀਸ਼ਨਰ ਕਰ ਦਿੱਤਾ, ਸਾਰੀ ਜਗ੍ਹਾ ਏਸੀ ਲਾ ਦਿੱਤੇ ਨੇ, ਹਰ ਤਰ੍ਹਾਂ ਦੀ ਸੁੱਖ ਸਹੂਲੀਅਤ ਜਿਹੜੀ ਹੈ ਗੁਰੂ ਪਾਤਸ਼ਾਹ ਤੁਹਾਨੂੰ ਦੇਤੀ। ਤੁਹਾਡੇ ਉੱਤੇ ਰੋਜ਼ਾਨਾ ਮੈਂ ਫੁੱਲਾਂ ਦਾ ਹਾਰ ਵੀ ਚੜਾ ਦਿੰਦਾ ਵਾਂ।
ਤੇ ਗੁਰੂ ਪਾਤਸ਼ਾਹ ਕਹਿੰਦੇ ਹੁਣ ਮੇਰਾ ਕਹਿਣਾ ਵੀ ਮੰਨ ਲੈ। ਤੇ ਸਿੱਖ ਅੱਗੇ ਉਹ ਪਤਾ ਕੀ ਕਹਿੰਦਾ, ਜਾਂ ਆਪਣੇ ਆਪ ਨੂੰ ਜਿਹੜਾ ਗੁਰਦੁਆਰੇ ਆਉਣ ਵਾਲਾ ਉਹ ਪਤਾ ਕੀ ਕਹਿੰਦਾ? ਕਹਿੰਦਾ ਕਹਿਣਾ ਮੰਨਣ ਵਾਸਤੇ ਮੈਨੂੰ ਨਾ ਆਖਿਓ, ਉਹ ਨਹੀਂ ਮੰਨਣਾ ਕੋਈ। ਹਾਂ ਵੈਸੇ ਮੈਂ ਸਾਰਾ ਕੁਝ ਕਰਾਂਗਾ, ਵੈਸੇ ਚੰਦੋਆ ਵੀ ਤੁਹਾਨੂੰ ਮਿਲ ਜਾਏਗਾ, ਵੈਸੇ ਰੁਮਾਲੇ ਵੀ ਚੜਾ ਦਿਆਂਗਾ, ਫੁੱਲਾਂ ਦੇ ਹਾਰ ਵੀ ਚੜਨਗੇ, ਪਰ ਜੇ ਤੁਸੀਂ ਆਖੋਗੇ ਨਾ ਵੀ ਮੇਰਾ ਕਹਿਣਾ ਮੰਨ ਲੈ, ਤੇ ਕਹਿਣਾ ਗੁਣਾ ਮੈਂ ਕੋਈ ਨਹੀਂ ਮੰਨਣਾ, ਇਹ ਨਹੀਂ ਮੇਰੇ ਕੋਲੋਂ ਕੰਮ ਹੋਣਾ। ਹੋ ਰਿਹਾ ਨਾ ਅੱਜ? ਉਦਾਹਰਨ ਰੱਖਾਂਗਾ ਬਕਾਇਦਾ ਮੈਂ ਤੁਹਾਡੇ ਅੱਗੇ ਕਿਵੇਂ ਹੋ ਰਿਹਾ। ਇੱਕ ਉਦਾਹਰਨ, ਗੁਰੂ ਪਾਤਸ਼ਾਹ ਨੇ ਬਾਣੀ ਚ ਆਖਿਆ ਬਲਿਹਾਰੀ ਕੁਦਰਤ ਵਸਿਆ। ਸੁਣਿਆ ਨਾ ਜੀ ਆਪਾਂ ਵਾਕ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਰੋਜ਼ਾਨਾ ਆਪਾਂ ਆਸਾ ਕੀ ਵਾਰ ਦੀ ਬਾਣੀ ਦੇ ਵਿੱਚ ਇਹ ਪੰਕਤੀ ਪੜ੍ਹਦੇ ਹਾਂ। ਬਲਿਹਾਰੀ ਆਖਿਆ ਰੱਬ ਜੀ ਨੂੰ, ਉਹ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਨਾ ਆਪਣੀ ਕੁਦਰਤ ਦੇ ਵਿੱਚ ਵਸਦਾ ਹੈ, ਆਪਣੀ ਕੁਦਰਤ ਦੇ ਵਿੱਚ। ਤੇ ਜਦੋਂ ਆਪਾਂ ਉਹਦੀ ਕੁਦਰਤ ਦੀ ਗੱਲ ਕਰਦੇ ਹਾਂ, ਪਰਮਾਤਮਾ ਦੀ ਕੁਦਰਤ ਕੀ ਹੈ? ਅਸੀਂ ਵੀ ਪਰਮਾਤਮਾ ਦੀ ਕੁਦਰਤ ਹਾਂ। ਦੋ ਲਫ਼ਜ਼ ਨੇ, ਇੱਕ ਕੁਦਰਤ ਤੇ ਇੱਕ ਕਾਦਰ। ਕਾਦਰ ਆਖਿਆ ਜਾਂਦਾ ਪਰਮਾਤਮਾ ਨੂੰ, ਕੁਦਰਤ ਆਖਿਆ ਜਾਂਦਾ ਬਣਾਈ ਹੋਈ ਦੁਨੀਆ ਨੂੰ। ਅਸੀਂ ਵੀ ਪਰਮਾਤਮਾ ਦੀ ਕੁਦਰਤ ਚਾਹੁੰਦੇ ਹਾਂ, ਪਰਮਾਤਮਾ ਸਾਡੇ ਅੰਦਰ ਵੀ ਵਸਦਾ। ਜਿੰਨੇ ਪੇੜ ਪੌਦੇ ਦਰਖਤ ਫੁੱਲ ਪੱਤੀਆਂ ਜੋ ਬਨਸਪਤੀ ਹੈ, ਇਹ ਇਹਨਾਂ ਦੇ ਵਿੱਚ ਵੀ ਪਰਮਾਤਮਾ ਵਸਦਾ, ਵਸਦਾ ਨਾ ਜੀ। ਗੁਰੂ ਪਾਤਸ਼ਾਹ ਜੀ ਆਖਰੇ ਬਲਿਹਾਰੀ ਕੁਦਰਤ ਵਸਿਆ। ਪਰਮਾਤਮਾ ਜਿਹੜਾ ਹੈ ਨਾ ਉਹ ਆਪਣੀ ਕੁਦਰਤ ਦੇ ਵਿੱਚ ਵਸਦਾ ਹੈ। ਹੁਣ ਗੌਰ ਕਰਿਓ ਜਰਾ ਧਿਆਨ ਦੇ ਨਾਲ, ਪਰਮਾਤਮਾ ਆਪਣੀ ਕੁਦਰਤ 'ਚ ਵਸਦਾ। ਹੁਣ ਪਰਮਾਤਮਾ ਨੇ ਨਾ ਟਾਹਣੀ ਦੇ ਨਾਲ ਫੁੱਲ ਪੈਦਾ ਕੀਤਾ, ਟਾਹਣੀ ਦੇ ਨਾਲ ਫੁੱਲ ਪੈਦਾ ਕੀਤਾ। ਪਰਮਾਤਮਾ ਹੈਗਾ ਨਾ ਜੀ ਉੱਥੇ, ਫੁੱਲ ਵਿੱਚ ਵੀ ਪਰਮਾਤਮਾ ਹੈਗਾ, ਕਿਉਂਕਿ ਗੁਰੂ ਪਾਤਸ਼ਾਹ ਨੇ ਆਖਿਆ ਬਲਿਹਾਰੀ ਕੁਦਰਤ ਵਸਿਆ। ਪਰਮਾਤਮਾ ਨੇ ਟਾਹਣੀ ਨਾਲ ਫੁੱਲ ਲਾਇਆ, ਫੁੱਲ ਉੱਥੇ ਵੀ ਹੈ, ਉਹਦੇ ਵਿੱਚ ਵੀ ਰੱਬ ਵਸਦਾ ਪਿਆ। ਹੁਣ ਬੰਦੇ ਨੇ ਪਤਾ ਕੀ ਸੋਚਿਆ? ਬੰਦੇ ਨੇ ਸੋਚਿਆ ਵੀ ਮੈਂ ਵਾਹਵਾ ਸਾਰੇ ਫੁੱਲ ਨਾ ਤੋੜ ਲਵਾਂ, ਵਾਹਵਾ ਸਾਰੇ ਫੁੱਲ ਤੋੜਾਂ, ਉਹਨਾਂ ਫੁੱਲਾਂ ਦਾ ਇੱਕ ਹਾਰ ਤਿਆਰ ਕੀਤਾ ਜਾਵੇ, ਹਾਰ ਤਿਆਰ ਕਰਕੇ ਲਿਆ ਕੇ ਨਾ ਮੈਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਚੜਾ ਦਿੰਦਾ ਵਾਂ ਤੇ ਗੁਰੂ ਜੀ ਮੇਰੇ ਉੱਤੇ ਖੁਸ਼ ਹੋ ਜਾਣਗੇ। ਬੰਦੇ ਨੇ ਹੀ ਸੋਚਿਆ ਨਾ, ਬੰਦੇ ਨੇ ਸੋਚਿਆ ਵੀ ਮੈਂ ਇੱਕ ਫੁੱਲਾਂ ਦਾ ਹਾਰ ਤਿਆਰ ਕਰਦਾ, ਲਿਆ ਕੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਚੜਾ ਦਿੰਦਾ, ਜਾਂ ਹੱਥਾਂ ਦੇ ਨਾਲ ਥੋੜ੍ਹੇ ਥੋੜ੍ਹੇ ਫੁੱਲ ਤੋੜ ਕੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸੁੱਟਦਾ ਵਾਂ। ਤੇ ਗੁਰੂ ਗ੍ਰੰਥ ਸਾਹਿਬ ਨੇ ਪਤਾ ਕੀ ਆਖਿਆ? ਕਹਿੰਦੇ ਉਹ ਭਲਿਆ ਤੂੰ ਤੇ ਮੇਰੀ ਕੁਦਰਤ ਨੂੰ ਖਰਾਬ ਕਰਕੇ ਰੱਖ ਦਿੱਤਾ, ਦੱਸ ਮੈਂ ਤੇਰੇ ਉੱਤੇ ਖੁਸ਼ ਕਿੱਦਾਂ ਹੋਵਾਂ? ਮੈਂ ਫੁੱਲ ਨੂੰ ਟਾਹਣੀ ਨਾਲ ਲਾਇਆ ਸੀਗਾ, ਫੁੱਲ ਉੱਥੇ ਹੀ ਲੱਗਾ ਰਹਿੰਦਾ, ਮੈਨੂੰ ਪ੍ਰਵਾਨ ਸੀਗਾ, ਪਰ ਤੂੰ ਤੇ ਮੇਰੀ ਕੁਦਰਤ ਖਰਾਬ ਕਰਦਾ ਪਿਆ ਏ, ਤੂੰ ਤੇ ਮੇਰੀ ਕੁਦਰਤ ਖਰਾਬ ਕਰਤੀ, ਦੱਸ ਮੈਂ ਤੇਰੇ ਉੱਤੇ ਖੁਸ਼ ਕਿੱਦਾਂ ਹੋਵਾਂ? ਤੂੰ ਤੇ ਮੇਰੀ ਕੁਦਰਤ ਨੂੰ ਬਰਬਾਦ ਕਰ ਰਿਹਾ।
ਕੁਦਰਤ ਨੂੰ ਬਰਬਾਦ ਕਰਦਾ ਪਿਆ। ਗੁਰਬਾਣੀ 'ਚ ਬਕਾਇਦਾ ਸ਼ਬਦ ਆਏ, ਪਾਤੀ ਤੋਰੈ ਮਾਲਨੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਓ। ਭੂਲੀ ਮਾਲਨੀ ਹੈ ਇਹ ਉਹ ਸਤਿਗੁਰ ਜਾਗਤਾ ਹੈ ਦਿਓ। ਕਹਿੰਦੇ ਮਾਲਣ ਭੁੱਲੀ ਹੋਈ ਹੈ ਕਿ ਉਹ ਰੱਬ ਦੀ ਪੂਜਾ ਕਰਨ ਵਾਸਤੇ ਪੱਤੇ ਤੋੜਦੀ ਹੈ, ਫੁੱਲ ਤੋੜਦੀ ਹੈ। ਜੇ ਮਾਲਣ ਭੁੱਲੀ ਹੈ ਤੇ ਅੱਜ ਦਾ ਸਿੱਖ ਨਹੀਂ ਭੁੱਲਿਆ ਹੋਇਆ। ਗੌਰ ਕਰਿਓ ਜਰਾ, ਇਕੱਲਾ ਸ਼ਬਦ ਕਿਸੇ ਮਾਲਣ ਵਾਸਤੇ ਥੋੜੀ ਨਾ ਹੈ, ਤੁਹਾਡੇ ਵਾਸਤੇ ਵੀ ਹੈ, ਤੁਹਾਡੇ ਵਾਸਤੇ ਵੀ ਹੈ ਤੇ ਮੇਰੇ ਵਾਸਤੇ ਵੀ ਹੈ, ਸਾਰਿਆਂ ਵਾਸਤੇ ਹੈ ਨਾ। ਜੇ ਆਖੀਏ ਵੀ ਉਹ ਲੋਕ ਤੇ ਫੁੱਲ ਨਾ ਤੋੜਨ, ਮਾਲਣ ਤੇ ਫੁੱਲ ਨਾ ਤੋੜੇ, ਅਸੀਂ ਤੋੜ ਲਈਏ? ਸਾਨੂੰ ਵੀ ਗੁਰੂ ਪਾਤਸ਼ਾਹ ਨੇ ਰੋਕਿਆ। ਇੱਥੇ ਤੇ ਬਾਬਾ ਕਬੀਰ ਜੀ ਨੇ ਆਖਿਆ, ਕਹਿੰਦੇ ਦੁਨੀਆ ਦੇ ਲੋਕ ਰੱਬ ਦੀ ਪੂਜਾ ਕਰਨ ਵਾਸਤੇ ਫੁੱਲ ਤੋੜਦੇ ਨੇ, ਪਰ ਮੈਂ ਨਹੀਂ ਤੋੜਦਾ। ਤੋਰੋ ਨਾ ਪਾਤੀ, ਨਾ ਮੈਂ ਪੱਤੇ ਤੋੜਦਾ ਨਾ ਮੈਂ ਫੁੱਲ ਤੋੜਦਾ। ਤੋਰੋ ਨਾ ਪਾਤੀ ਪੂਜੋ ਨਾ ਦੇਵਾ, ਰਾਮ ਭਗਤ ਬਿਨ ਨਿਹਫਲ ਸੇਵਾ। ਕਹਿੰਦੇ ਨਾ ਮੈਂ ਕਿਸੇ ਦੇਵੀ ਦੇਵਤੇ ਦੀ ਪੂਜਾ ਕਰਦਾ, ਨਾ ਮੈਂ ਫੁੱਲ ਤੋੜਦਾ, ਮੈਂ ਤੇ ਕੇਵਲ ਇੱਕ ਰੱਬ ਨੂੰ ਧਿਆਉਣਾ। ਤੇ ਰੱਬ ਨੂੰ ਧਿਆਉਣ ਦਾ ਅਸਲ ਭਾਵ ਕੀ ਹੈ? ਜੋ ਗੁਰੂ ਜੀ ਕਹਿੰਦੇ ਨੇ ਉਸ ਗੱਲ ਨੂੰ ਮੰਨੀਏ, ਇਹੀ ਅਸਲ ਦੇ ਵਿੱਚ ਪ੍ਰਮਾਤਮਾ ਦਾ ਨਾਮ ਧਿਆਉਣਾ, ਇਹੀ ਅਸਲ ਦੇ ਵਿੱਚ ਪ੍ਰਮਾਤਮਾ ਦਾ ਨਾਮ ਧਿਆਉਣਾ। ਭਾਈ ਵੀਰ ਸਿੰਘ ਜੀ ਨੇ ਨਾ ਬੜੀ ਪਿਆਰੀ ਗੱਲ ਲਿਖੀ ਸੀ ਇਸੇ ਗੱਲ ਦੇ ਉੱਤੇ। ਕਹਿੰਦੇ ਇੱਕ ਸੱਜਣ ਨਾ ਕਿਸੇ ਬਗੀਚੇ ਦੇ ਵਿੱਚ ਗਿਆ, ਬਗੀਚੇ ਦੇ ਵਿੱਚ ਗਿਆ ਤੇ ਜੀ ਉੱਥੇ ਫੁੱਲ ਲੱਗਾ ਹੋਇਆ ਟਾਹਣੀ ਦੇ ਨਾਲ। ਉਹਨੇ ਸੋਚਿਆ ਵੀ ਮੈਂ ਤੋੜ ਲੈਣਾ ਵਾ। ਕਹਿੰਦੇ ਅੱਗਿਓਂ ਦੀ ਫੁੱਲ ਬੋਲ ਪਿਆ, ਅੱਗਿਓਂ ਦੀ ਫੁੱਲ ਬੋਲ ਪਿਆ। ਫੁੱਲ ਪਤਾ ਕੀ ਕਹਿੰਦਾ? ਡਾਲੀ ਨਾਲੋਂ ਤੋੜ ਨਾ ਸਾਨੂੰ। ਫੁੱਲ ਕਹਿ ਰਿਹਾ। ਹੁਣ ਵੇਖੋ ਅਸਲ ਦੇ ਵਿੱਚ ਫੁੱਲ ਜਿਹੜਾ ਹੈ ਨਾ, ਉਹਦੀ ਕੋਈ ਜ਼ੁਬਾਨ ਨਹੀਂ ਹੈ ਵੀ ਜਿਹੜਾ ਉਹ ਬੋਲ ਪਿਆ। ਜਦੋਂ ਵੀ ਕੋਈ ਲਿਖਾਰੀ ਕੋਈ ਲਿਖਤ ਲਿਖਦਾ ਹੈ ਨਾ, ਕੋਈ ਕਵਿਤਾ ਲਿਖਦਾ ਹੈ, ਉਹਦੇ ਸਮਝਾਉਣ ਦਾ ਇੱਕ ਢੰਗ ਹੁੰਦਾ ਹੈ, ਉਹਦੇ ਸਮਝਾਉਣ ਦਾ ਇੱਕ ਢੰਗ ਹੈ। ਹੁਣ ਲਿਖਾਰੀ ਦੀ ਇੱਕ ਕਲਪਨਾ ਹੈ ਕਿ ਫੁੱਲ ਬੋਲਿਆ, ਫੁੱਲ ਕੋਈ ਅਸਲੀ 'ਚ ਬੋਲੇਗਾ ਨਹੀਂ, ਪਰ ਉਹਦੀ ਕਲਪਨਾ ਹੈ ਵੀ ਜਦੋਂ ਕੋਈ ਸੱਜਣ ਫੁੱਲ ਨੂੰ ਤੋੜਨ ਲੱਗਾ ਤੇ ਕਹਿੰਦੇ ਜੀ ਫੁੱਲ ਅੱਗਿਓਂ ਬੋਲ ਪਿਆ। ਭਾਈ ਵੀਰ ਸਿੰਘ ਜੀ ਲਿਖ ਰਹੇ ਨੇ, ਡਾਲੀ ਨਾਲੋਂ ਤੋੜ ਨਾ ਸਾਨੂੰ। ਫੁੱਲ ਕੀ ਕਹਿੰਦਾ? ਭਰਾਵਾ ਡਾਲੀ ਨਾਲੋਂ ਤੋੜੀ ਨਾ ਮੈਨੂੰ, ਮੈਨੂੰ ਇੱਥੇ ਲੱਗਾ ਰਹਿਣ ਦੇ। ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ। ਹੱਟ ਕਹਿੰਦੇ ਨੇ ਦੁਕਾਨ ਨੂੰ। ਕਹਿੰਦੇ ਅਸੀਂ ਤੇ ਜੀ ਮਹਿਕ ਦੀ, ਖੁਸ਼ਬੂ ਦੀ ਇੱਥੇ ਹੱਟੀ ਪਾ ਕੇ ਬੈਠੇ ਹੋਏ ਆ। ਲੱਖ ਗਾਹਕ ਜੇ ਸੁੰਘੇ ਆ ਕੇ ਖਾਲੀ ਇੱਕ ਨਾ ਜਾਈ। ਲੱਖਾਂ ਹੀ ਗਾਹਕ ਆਉਂਦੇ ਨੇ ਇੱਥੇ ਤੇ ਆ ਕੇ ਉਹ ਸਾਡੀ ਖੁਸ਼ਬੂ ਲੈਂਦੇ ਨੇ ਤੇ ਅਸੀਂ ਕਿਸੇ ਨੂੰ ਖਾਲੀ ਨਹੀਂ ਜਾਣ ਦਿੰਦੇ। ਇੱਥੇ ਬੱਚੇ ਰੁੱਸ ਕੇ ਆਉਂਦੇ ਨੇ, ਸਾਡੀ ਖੁਸ਼ਬੂ ਲੈ ਕੇ ਇੱਥੋਂ ਖੁਸ਼ ਹੋ ਕੇ ਜਾਂਦੇ ਨੇ। ਮੀਆਂ ਬੀਬੀ ਆਉਂਦੇ ਨੇ ਲੜਾਈ ਕਰਦੇ ਹੋਏ, ਸਾਡੀ ਖੁਸ਼ਬੂ ਸੁੰਘਦੇ ਨੇ, ਖੁਸ਼ ਹੋ ਕੇ ਜਾਂਦੇ ਨੇ।
ਕਹਿੰਦੇ ਆ ਸਾਡਾ ਹਾਲ ਹੈ, ਅਸੀਂ ਤੇ ਦੁਨੀਆ ਨੂੰ ਸੁੱਖ ਦੇ ਰਹੇ ਹਾਂ ਭਰਾਵੋ, ਸਾਨੂੰ ਤੋੜਿਓ ਨਾ। ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ। ਲੱਖ ਗਾਹਕ ਜੇ ਸੁੰਘੇ ਆ ਕੇ, ਖਾਲੀ ਇੱਕ ਨਾ ਜਾਈ। ਜੇ ਤੂੰ ਇੱਕ ਤੋੜ ਕੇ ਲੈ ਗਿਓ, ਫੁੱਲ ਕਹਿ ਰਿਹਾ ਬੰਦੇ ਨੂੰ, ਕਹਿੰਦੇ ਜੇ ਤੂੰ ਮੈਨੂੰ ਇੱਕ ਨੂੰ ਤੋੜ ਕੇ ਲੈ ਗਿਆ ਨਾ, ਹੋਏਗਾ ਪਤਾ ਕੀ? ਜੇ ਤੂੰ ਇੱਕ ਤੋੜ ਕੇ ਲੈ ਗਿਓ, ਇੱਕ ਜੋਗਾ ਰਹਿ ਜਾਸਾਂ, ਤੇਰੇ ਜੋਗਾ ਹੀ ਰਹਿ ਜਾਵਾਂਗਾ, ਫਿਰ ਮੈਂ ਕਿਸੇ ਹੋਰ ਨੂੰ ਖੁਸ਼ਬੂ ਨਹੀਂ ਦੇ ਸਕਦਾ, ਮੈਂ ਤੇਰੇ ਜੋਗਾ ਹੀ ਰਹਿ ਜਾਵਾਂਗਾ। ਉਹ ਵੀ ਪਲਕ ਝਲਕ ਦਾ ਮੇਲਾ, ਰੂਪ ਮਹਿਕ ਨਸ ਜਾਈ। ਕਹਿੰਦੇ ਤੂੰ ਮੈਨੂੰ ਤੋੜੇਂਗਾ ਟਾਹਣੀ ਨਾਲੋਂ, ਹੋਏਗਾ ਕੀ? ਥੋੜੀ ਦੇਰ ਹੀ ਮੇਰੇ ਚੋਂ ਖੁਸ਼ਬੂ ਆਉਣੀ ਹੈ, 5 ਘੰਟੇ, 6 ਘੰਟੇ, 10 ਘੰਟੇ। ਤੂੰ ਮੈਨੂੰ ਟਾਹਣੀ ਨਾਲੋਂ ਤੋੜ ਦਿੱਤਾ, ਵੱਧ ਤੋਂ ਵੱਧ 24 ਘੰਟੇ ਖੁਸ਼ਬੂ ਆ ਜਾਏਗੀ, ਉਸ ਤੋਂ ਬਾਅਦ ਤੇ ਮੈਂ ਮੁਰਝਾ ਜਾਵਾਂਗਾ। ਤੇ ਤੂੰ ਹੀ ਜਿਹੜੀ ਹਜੇ ਖੁਸ਼ਬੂ ਸੁੰਘ ਰਿਹਾ ਨਾ ਮੇਰੀ, ਤੂੰ ਪਤਾ ਕੀ ਕਰਨਾ? ਤੂੰ ਮੈਨੂੰ ਚੁੱਕ ਕੇ ਕੂੜੇ ਦੇ ਢੇਰ 'ਚ ਸੁੱਟ ਦੇਣਾ ਵੀ ਹੁਣ ਇਹ ਬੇਕਾਰ ਹੋ ਗਿਆ ਜੀ, ਹੁਣ ਇਹ 'ਚੋਂ ਸੁਗੰਧੀ ਨਹੀਂ ਆਉਂਦੀ। ਇਦਾਂ ਹੀ ਹੁੰਦਾ ਨਾ, ਬੰਦਾ ਫੁੱਲਾਂ ਦਾ ਹਾਰ ਤੇ ਗੁਰਦੁਆਰੇ ਲੈ ਆਇਆ, ਥੋੜੀ ਦੇਰ ਵਾਸਤੇ ਚੜਾ ਵੀ ਦਿੱਤਾ, ਬਾਅਦ ਚ ਕੀ ਕੀਤਾ? ਜਿਹੜਾ ਹਾਰ ਗੁਰੂ ਗ੍ਰੰਥ ਸਾਹਿਬ ਚੜਾਇਆ ਹੁੰਦਾ ਨਾ, ਉਹਨੂੰ ਚੁੱਕ ਕੇ ਕੂੜੇ ਦੇ ਢੇਰ ਸੁੱਟਿਆ ਹੁੰਦਾ ਬਾਅਦ ਚ। ਕਾਰਨ ਕੀ ਹੈ? ਕਾਰਨ ਇਹ ਸੀ, ਜੇ ਰੱਬ ਨੇ ਫੁੱਲ ਟਾਹਣੀ ਨਾਲ ਲਾਇਆ ਨਾ, ਭਲਿਆ ਤੂੰ ਉਹਨੂੰ ਉੱਥੇ ਲੱਗਾ ਰਹਿਣ ਦੇ। ਆਹ ਕਰਮ ਜਿਹੜਾ ਤੂੰ ਕਰਦਾ ਪਿਆ ਨਾ, ਗੁਰੂ ਨੂੰ ਇਹ ਕਰਮ ਤੇਰਾ ਕੀਤਾ ਹੋਇਆ ਚੰਗਾ ਨਹੀਂ ਲੱਗਦਾ। ਗੁਰੂ ਕਹਿੰਦਾ ਮੇਰੀ ਕੁਦਰਤ ਨੂੰ ਖਰਾਬ ਨਾ ਕਰ, ਬੜੀ ਸੋਹਣੀ ਮੈਂ ਇਹ ਕੁਦਰਤ ਬਣਾਈ ਹੈ, ਤੂੰ ਭਲਿਆ ਉਹਦੀ ਕੁਦਰਤ ਖਰਾਬ ਕਰਨ ਲੱਗਾ ਹੋਇਆ ਤੇ ਸੋਚਦਾ ਰੱਬ ਖੁਸ਼ ਹੋਵੇਗਾ। ਰੱਬ ਇਹਨਾਂ ਚੀਜ਼ਾਂ ਨਾਲ ਖੁਸ਼ ਨਹੀਂ ਹੁੰਦਾ। ਵੈਸੇ ਇੱਕ ਬੇਨਤੀ ਕਰਾਂ, ਕਈ ਥਾਵਾਂ ਦੇ ਉੱਤੇ ਜਦੋਂ ਮੈਂ ਇਹ ਗੱਲ ਆਖੀ, ਹੋਰ ਵੀ ਜਗ੍ਹਾਵਾਂ ਤੇ ਜਾਣ ਦਾ ਮੌਕਾ ਮਿਲਦਾ ਗੁਰਦੁਆਰਾ ਸਾਹਿਬ ਵਿਖੇ, ਜਦੋਂ ਇਹ ਵੈਸੇ ਵਿਚਾਰ ਕਰੀਦੀ ਹੈ ਨਾ, ਕਈ ਸੱਜਣ ਨਾਰਾਜ਼ ਹੁੰਦੇ ਨੇ, ਕਈ ਸੱਜਣ ਨਾਰਾਜ਼ ਹੁੰਦੇ। ਉਹ ਕਹਿੰਦੇ ਜੀ ਸਾਡੀ ਸ਼ਰਧਾ ਹੈ, ਸਾਡੀ ਸ਼ਰਧਾ ਹੈ ਜੀ, ਅਸੀਂ ਇਸ ਕਰਕੇ ਕਰਦੇ ਹਾਂ। ਹੁਣ ਸ਼ਰਧਾ ਹੋਣੀ ਬੜੀ ਚੰਗੀ ਗੱਲ ਹੈ, ਬੜੀ ਚੰਗੀ ਗੱਲ ਹੈ, ਮਾੜੀ ਗੱਲ ਨਹੀਂ ਹੈ ਸ਼ਰਧਾ ਹੋਣੀ। ਪਰ ਸ਼ਰਧਾ ਦੇ ਨਾਮ ਦੇ ਉੱਤੇ ਜੇ ਅਸੀਂ ਗਲਤ ਕੰਮ ਕਰੀ ਜਾਈਏ ਤੇ ਕੀ ਉਹ ਪ੍ਰਵਾਨ ਨੇ? ਗੌਰ ਕਰਿਓ ਜਰਾ। ਕੱਲ ਨੂੰ ਕੋਈ ਸੱਜਣ ਆਖੇ ਜੀ ਸਾਡੀ ਸ਼ਰਧਾ ਏ, ਅਸੀਂ ਨਾ ਸ਼ਰਾਬ ਦੀ ਬੋਤਲ ਗੁਰਦੁਆਰੇ ਲੈ ਕੇ ਆਉਣੀ ਹੈ, ਠੀਕ ਹੈ ਜੀ, ਲੈਣੀ ਚਾਹੀਦੀ ਹੈ? ਦਿਓ ਜੀ ਜਵਾਬ ਦਿਓ। ਕੱਲ ਨੂੰ ਕੋਈ ਆਖੇ ਮੈਂ ਸਿਗਰਟਾਂ ਦਾ ਡੱਬਾ ਚੁੱਕ ਕੇ ਲਿਆਉਣਾ ਏ, ਮੇਰੀ ਸ਼ਰਧਾ ਏ, ਮੈਂ ਇੱਥੇ ਗੁਰਦੁਆਰੇ ਭੇਟ ਕਰਨੀ ਹੈ, ਸਿਗਰਟ ਜਿਹੜੀ ਉਹ ਗੋਲਕ ਦੇ ਵਿੱਚ ਪਾਉਣੀ ਹੈ, ਕੀ ਸਾਨੂੰ ਪ੍ਰਵਾਨ ਹੋਏਗਾ? ਅਗਲੇ ਦੀ ਸ਼ਰਧਾ ਹੈ। ਕੱਲ ਨੂੰ ਕੋਈ ਆਖੇ ਮੈਂ ਤੰਬਾਕੂ ਦਾ ਡੱਬਾ, ਤੰਬਾਕੂ ਦਾ ਕੋਈ ਪੈਕਟ ਚੁੱਕ ਕੇ ਗੁਰਦੁਆਰੇ ਲੈ ਕੇ ਆਉਣਾ ਜੀ, ਮੇਰੀ ਸ਼ਰਧਾ ਏ, ਮੇਰੀ ਸ਼ਰਧਾ ਏ ਤੰਬਾਕੂ ਸੰਗਤ ਦੇ ਵਿੱਚ ਵਰਤਾਇਆ ਜਾਵੇ, ਸਾਨੂੰ ਪ੍ਰਵਾਨ ਹੋ ਜਾਏਗਾ? ਪਰ ਅਗਲਾ ਬੰਦਾ ਕਹਿ ਰਿਹਾ ਮੇਰੀ ਸ਼ਰਧਾ ਹੈ। ਹੁਣ ਸ਼ਰਧਾ ਦੇ ਨਾਮ ਦੇ ਉੱਤੇ ਇਹ ਥੋੜੀ ਨਾ ਵੀ ਹਰ ਪੁੱਠਾ ਕੰਮ ਅਸੀਂ ਸ਼ਰਧਾ ਦੇ ਨਾਮ ਦੇ ਉੱਤੇ ਕਰੀ ਜਾਈਏ। ਸ਼ਰਧਾ, ਅਸਲੀ ਸ਼ਰਧਾ ਪਤਾ ਕੀ ਹੁੰਦੀ ਹੈ? ਪੁੱਛੋ ਅਸਲੀ ਸ਼ਰਧਾ ਕੀ ਗੁਰੂ ਗ੍ਰੰਥ ਸਾਹਿਬ ਨੂੰ। ਪਾਤਸ਼ਾਹ ਕਹਿੰਦੇ ਜਿਨ ਸ਼ਰਧਾ RAM ਨਾਮ ਲੱਗੀ, ਜਿਹਨੂੰ ਰਾਮ ਦੇ ਨਾਮ ਦੀ ਸ਼ਰਧਾ ਲੱਗ ਗਈ, ਜਿਹਨੂੰ ਗੁਰੂ ਜੀ ਦੇ ਨਾਮ ਦੀ ਸ਼ਰਧਾ ਲੱਗ ਗਈ, ਸ਼ਰਧਾ ਅੰਦਰ ਪੈਦਾ ਹੋ ਗਈ, ਜਿਨ ਸ਼ਰਧਾ ਰਾਮ ਨਾਮ ਲੱਗੀ ਤਿਨ ਦੂਜੈ ਚਿੱਤ ਨਾ ਲਾਇਆ ਰਾਮ। ਕਹਿੰਦੇ ਫਿਰ ਉਹ ਗੁਰੂ ਤੋਂ ਇਲਾਵਾ ਕਿਸੇ ਦੂਜੇ ਪਾਸੇ ਆਪਣਾ ਚਿੱਤ ਲਾਉਂਦਾ ਹੀ ਨਹੀਂ ਹੈ। ਉਹਨੂੰ ਕੇਵਲ ਇਹ ਧਿਆਨ ਹੁੰਦਾ ਹੈ ਵੀ ਮੇਰਾ ਗੁਰੂ ਕੀ ਕਹਿੰਦਾ ਪਿਆ ਤੇ ਮੈਂ ਉਸ ਗੱਲ ਨੂੰ ਮੰਨਣਾ, ਮੈਂ ਕਿਸੇ ਹੋਰ ਪਾਸੇ ਨਹੀਂ ਜਾਣਾ, ਮੈਂ ਆਪਣੇ ਮਨ ਦੀ ਜਿਹੜੀ ਮੱਤ ਹੈ ਨਾ ਉਹਦੇ ਮੁਤਾਬਕ ਨਹੀਂ ਤੁਰਨਾ, ਉਹਦੇ ਮੁਤਾਬਕ ਨਹੀਂ ਤੁਰਨਾ। ਸਾਨੂੰ ਇਹ ਵੀ ਪਤਾ ਕਰਨਾ ਪਏਗਾ, ਗੁਰੂ ਗ੍ਰੰਥ ਸਾਹਿਬ ਜੀ ਤੁਸੀਂ ਦੱਸੋ ਸ਼ਰਧਾ ਕੀ ਹੁੰਦੀ? ਗੁਰੂ ਗ੍ਰੰਥ ਸਾਹਿਬ ਕਹਿੰਦੇ ਜੋ ਗੁਰੂ ਕਹਿੰਦਾ ਹੈ ਨਾ ਉਹਨੂੰ ਮੰਨੀ ਜਾ, ਇਹੀ ਸ਼ਰਧਾ ਹੁੰਦੀ ਹੈ, ਇਹ ਸ਼ਰਧਾ ਹੁੰਦੀ।